धन गुरु नानक देव जी महाराज ਦਾ ਜੈਸੇ ਅੰਤਿਮ ਸਮੇਂ ਸਰੀਰ ਨਹੀਂ ਮਿਲਿਆ ਕਬੀਰ ਦਾ ਵੀ ਨਹੀਂ ਮਿਲਿਆ ਸਰੀਰ ਨਹੀਂ ਲੱਭਿਆ ਉੱਥੇ ਸਮਾਦ ਬਣਾਈ ਗਈ ਹੈ ਜਿੱਥੋਂ ਸਰੀਰ ਲਾਇਬ ਹੋਇਆ ਹੈ ਸਮਾਦ ਬਣਾਈ ਗਈ ਹੈ ਚਲਣ ਲਗੇ ਪਹਿਲੇ ਲੋਈ ਰੋਕਦੀ ਹੈ ਘਰ ਵਾਲੀ ਰੋਕਦੀ ਹੈ ਵੇ ਹਣ ਆਖਰੀ ਉਮਰੇ ਕਿਥੇ ਜਾਣਾ ਜ਼ਿੰਦਗੀ ਸਾਰੀ ਇੱਥੇ ਕੱਟੀ ਪਰ ਕਬੀਰ ਨੇ ਹਟ ਕੀਤਾ ਹੁਣ ਮੈਂ ਨਹੀਂ ਰਹਿਣਾ ਔਰ ਮੇਰੇ ਕੋਲ ਸੰਘਰਸ਼ ਨਹੀਂ ਆਉਂਦਾ ਹੁਣ ਸਰੀਰ ਮੇਰਾ ਬੁੱਢਾ ਹੋ ਗਿਆ ਬਿਰਦ ਹੋ ਗਿਆ ਹੁਣ ਮੈਂ ਨਹੀਂ ਸੰਘਰਸ਼ ਕਰ ਸਕਦਾ ਹੁਣ ਮੈਂ ਆਰਾਮ ਨਾਲ ਬੈਠਣਾ ਚਾਹਾਂ ਬਨਾਰਸ ਛੋੜ ਕੇ ਜਦ ਨਿਕਲਣ ਲੱਗੇ ਓਏ ਸਬਰ ਬੁਰੀਆਂ ਦੇ ਰਹਿਣ ਵਾਲੇ ਪਤਾ ਕੀ ਕਹਿੰਦੇ ਨੇ ਕਬੀਰ ਆਪ ਆਪਣੀ ਬਾਣੀ ਚ ਕਹਿੰਦੇ ਨੇ ਸਗਲ ਜਨਮ ਸੇਵ ਪੂਰੀ ਬਿਤਾਇਆ ਮਰਤੀ ਬਾਰ ਮਗਰ ਉਠਦਾ ਆਇਆ ਸਾਰੀ ਜ਼ਿੰਦਗੀ ਤੇ ਰਿਹਾ ਬਨਾਰਸ ਤੇ ਤੇ ਹੁਣ ਮਰਨ ਦਾ ਵੇਲਾ ਆਇਆ ਤੇ ਜਾ ਰਿਹਾ ਮਗਰ ਕਾਸੀ ਮਗਰ ਸੰਬਿਚਾਰੀ ਇਹ ਕੈਸਾ ਭਗਤ ਕਾਸੀ ਤੇ ਮਗਰ ਨੂੰ ਇੱਕੋ ਹੀ ਸਮਝਦਾ ਕਾਸ਼ੀ ਰਹਿੰਦਾ ਸੀ ਹੁਣ ਸਿੱਧਾ ਮਗਰ ਦੋਹਾਂ ਨੂੰ ਬਰਾਬਰ ਮੰਨਦਾ ਕਾਸ਼ੀ ਮਗਰ ਸੰਭੀਚਾਰੀ ਹੋਛੀ ਭਗਤ ਕੈਸੇ ਪੁੱਤਰ ਅਸਪਾਰੀ ਇਹ ਭਗਤ ਹੋਛਾ ਹੋਛਾ ਭਗਤ ਮਾਲ ਦੇ ਤੇ ਲਿਖਿਆ ਹੈ ਕਈ ਗਾਲਾਂ ਵੀ ਕੱਢੀਆਂ ਹਨ ਮੇਰਾ ਹੋਛਾ ਨਹੀਂ ਆ ਕੇ ਹੋਰ ਵੀ ਬੁਥੇਰਾ ਕੁਛ ਆ ਕੇ ਪਰ ਕਬੀਰ ਸਭੇ ਭਾਸ਼ਾ ਵਰਤਦੇ ਪੈ ਸਭੇ ਦਾ ਦੇ ਦਾਰੇ ਦੀ ਸਭੇ ਭਾਸ਼ਾ ਵਰਤਦੇ ਪੈ ਉੱਚੀ ਭਗਤ ਕੈਸੇ ਉਤਰਸ ਪਾਰੇ ਇਹ ਭਗਤ ਹੋਛੈ ਕਹਿਵਾਂਦਾ ਆਪਣੇ ਆਪ ਨੂੰ ਭਗਤ ਹੈ ਹੋਛੈ ਕਾਸ਼ੀ ਤੇ ਮਗਰ ਨੂੰ ਬਰਾਬਰ ਸਮਝਦਾ ਜਦੋਂ ਕਾਸ਼ੀ ਰਿਆ ਤੁਸੀਂ ਰਹਿਣ ਨਹੀਂ ਦਿੱਤਾ ਅਜ ਜਾਂਦਾ ਤੇ ਤੁਸੀਂ ਗਾਲਾਂ ਕਢਦੇ ਲੋਹੀ ਕਹਿੰਦੀ ਹੈ ਰਹਿ ਜਾइए ਤੇ ਜ਼ਿੰਦਗੀ ਦੇ ਕਿਤਨੇ ਦਿਨੇ ਸੇ ਇਕੱਟੇ ਨੇ ਬਾਕੀ ਵੀ ਸੇ ਘਟਲੇ ਸੁਖ ਕਬੀਰ ਦਾਇਰ ਫਰਮਾਨ ਕਹਿਤ ਕਬੀਰ ਸੁਨੋ ਰੇ ਲੋਈ ਭਰਮ ਨ ਭੂਲੋ ਕੋਈ ਕਿਆ ਕਾ ਸੇ ਕਿਆ ਹੋਖਰ ਮਗਰ ਰਾਮ ਰਿਦੇ ਜੋਈ ਹਿਰਦੇ ਚ ਰਾਮ ਹੋਣਾ ਚਾਹੀਦਾ ਹੈ ਮਗਰ ਹੀ ਕਾਸ਼ੀ ਬਣ ਜਾਂਦੀ ਹੈ ਫਿਰਦੇ ਰਾਮ ਨਹੀਂ ਹੈ ਤੋ ਕਾਸ਼ੀ ਵੀ ਮਗਰ ਹੈ ਰਾਮ ਰੇ ਦੇ ਜੋਇ ਫਿਰ ਦੇਚ ਰਾਮ ਹੋਣਾ ਚਾਹੀਦਾ ਫਿਰ ਦੇ ਜੋ ਹੈ ਪ੍ਰਭੂ ਦੀ ਯਾਦ ਹੋਣੀ ਚਾਹੀਦੀ ਕਬੀਰ ਦੇ ਇਥੇ ਤੱਕ ਕਹਿੰਦੇ ਨੂੰ ਮੁਖਤਸਰ ਮੈਂ ਅਰਜ਼ ਕਰਾਂ ਜੋ ਤਨ ਕਾਸ਼ੀ ਤਜੇ ਕਵੀਰਾ ਰਮਈਏ ਕਹਾਂ ਨ ਹੋਰਾ ਜੇ ਮੈਂ ਕਾਸ਼ੀ ਚ ਮਰ ਜਾਵਾਂ ਤੇ ਰੱਬ ਦਾ ਕੀ एहसान ਹੋਇਆ ਉਥੇ ਮਰਨ ਨਾਲ ਹੀ ਮੈਂ ਸ਼ਿਵਾਂ ਦੀ ਪੂਰੀ ਜਾਵਾਂਗਾ ਬਸ ਮਰਨਾ ਹੀ ਕਾਫੀ ਹੈ ਨੇ ਫਿਰ ਰੱਬ ਦਾ ਕੀ ਨੇ ਹੋਰਾ ਰੱਬ ਦਾ ਕੀ ਐਸਾਂ ਫਿਰ ਰੱਬ ਨੇ ਸਾਨੂੰ ਕੀ ਦਿੱਤਾ ਜਿਥੇ ਮਰਣੀ ਨਾਲੇ ਸਾਨੂੰ ਸਵਰਗ ਮਿਲ ਗਏ ਜੋ ਤਨ ਕਾ ਸੀਤ ਜੇ ਕਵੀਰਾ ਰਮਈਏ ਕਹਾ ਨੇ ਹੋਰਾ ਫਿਰ ਰੱਬ ਦਾ ਸਾਡੇ ਤੇ ਕੀ ਐਸਾਂ ਫਿਰ ਰੱਬ ਰੱਬ ਕਿਹੜੀ ਗੱਲ ਹੈ ਨਹੀਂ ਮਰਨਾ ਮ ਘਰ ਦੇ ਚ ਜਾਣਾ RAM ਦੇ ਦੇਸ਼ ਐ ਨਹੀਂ ਦਿਰਦਾ ਇਹ ਤਨੀਂ ਦਿੱਤਾ। ਮਗਹਰ ਦੇ ਆਪਣੇ ਸਰੀਰ ਦਾ ਤਿਆਗ ਕੀਤਾ ਹੈ। ਅੱਜ ਬਣੀ ਹੈ ਇਹ ਸਮਾਦ। ਜਿਉਂ ਮੈਂ ਪਹੁੰਚਿਆ। ਇੱਕ ਪਾਸੇ ਮਜੌਰ ਬੈਠਾ ਹੈ ਮੁਸਲਮਾਨ। ਇੱਕ ਪਾਸੇ ਪੁਜਾਰੀ ਬੈਠਾ ਹੈ ਬ੍ਰਾਹਮਣ। ਜ਼ਿਆਦਾ ਤਰਜਾਂਦੇ ਨੇ ਜੁਲਾਹੇ ਲੋਗ। ਇਹ ਦੋ ਮੁਸਲਮਾਨ ਦੋਵੇਂ ਜਾਗੇ ਜੁਲਾਹੇ। ਕਪੜੇ ਦਾ ਕੰਮ ਕਰਨ ਵਾਲੇ ਜਾਣਦੇ ਨੇ ਕਿ ਕਬੀਰ ਸਾਡੇ ਕੰਮ ਦੇ ਵਿੱਚ ਬਰਕਤਾਂ ਪਾਵੇਗਾ ਕਿਉਂਕਿ ਆਪ ਵੀ ਇਹੀ ਕੁਝ ਕਰਦਾ ਹੈ। ਜਦ ਮਜ਼ਦੂਰ ਮੈਨੂੰ ਕਹਿਣ ਲੱਗਾ ਸਰਦਾਰ ਜੀ ਇੱਧਰ ਆਈਏ। ਇਹ ਸੂਫੀ ਸੰਤ ਸ਼੍ਰੀ ਕਬੀਰ ਕੀ ਸਮਾਗ ਹੈ। ਹੁਣ ਕਾ ਮਕਬਰ ਆ ਰਿਹਾ ਹੈ। ਤੇ ਬ੍ਰਾਹਮਣ ਆਪਣੀ ਤਰਫੋਂ ਮੈਨੂੰ ਇਸ਼ਾਰਾ ਕਰੇ ਇਹ ਪਲਕ ਕਬੀਰ ਜੀ ਦੀ ਸਮਾਦਈਏ ਮੈਂ ਤਾਂ ਤੁਹਾਡੇ ਦੋਹਾਂ ਤੋਂ ਤੰਗ ਆ ਕੇ ਵਿਚਾਰਾ ਇੱਥੇ ਆਇਆ ਸੀ ਤੁਸੀਂ ਕਿਹੜਾ ਇੱਥੇ ਵੀ ਨਹੀਂ ਛੱਡੇ ਆ ਇੱਥੇ ਵੀ ਨਹੀਂ ਛੱਡੇ ਇਹ ਜੀ ਤੁਹਾਡੇ ਦੋਹਾਂ ਤੋਂ ਤੰਗ ਆ ਕੇ ਤੁਸੀਂ ਦੋਹਾਂ ਨੇ ਉਹ ਸੁਣੋ ਉਥੇ ਰਹਿਣ ਨਹੀਂ ਦਿੱਤਾ ਕਦੀ ਮੌਲਵੀ ਇਲਜ਼ਾਮ ਲਾਂਦਾ ਕਦੀ ਬ੍ਰਾਹਮਣ ਸਾਰੀ ਜ਼ਿੰਦਗੀ ਇਲਜ਼ਾਮਾਂ ਦੇ ਚਲੰਗੀ ਤਾਂ ਤੰਦ ਆ ਕੇ ਉਸਨੇ ਬਨਾਰ ਸੁਣ ਛੋੜਿਆ ਸੀ ਤਾਰਕਿਕ ਕੁਛ ਦੇ ਨੇ ਕਿਹੜੀ ਪੂਰੀ ਜਾਵੇਂਗਾ ਚਲ ਕਮ ਸੇ ਕਮ ਨਾ ਦੇ ਦੱਸ ਕਿਹੜੀ ਪੂਰੀ ਜ ਜਾਵੇਂਗਾ ਜਾਵੇਂਗਾ ਐ ਨਹੀਂ ਅਸੀਂ ਪਹੁੰਚ ਗਏ ਅਸੀਂ ਆਪਣੀ ਪੂਰੀ ਚ ਜੀਂ ਰਹੇ ਆ ਨਾ ਕਿ ਇਹ ਸਹਿਜ ਕੁਛ ਬਿਆਨ ਕਰੇਗਾ ਬਸੇਗਾ ਉਥੇ ਕੀ ਹੈ ਸੋ ਪਹਿਲੇ ਤੋਂ ਕੈਨਨ ਸਹਿਜ ਕੀ ਅਕਤਕ ਕਥਾ ਹੈ ਨਿਰਾਰੀ ਤੁਲ ਨਹੀਂ ਚੜੇ ਜਾਏ ਨਾਮ ਕਾਤੀ ਹਲਕੀ ਲਗੇ ਨ ਬਾਰੀ ਕੁਛ ਫੇ ਦਸੋ ਪਰ ਉਥੇ ਕੀ ਹੈ ਉਹਨ ਕਵੀਰ ਕੈਨਨ ਉਥੇ ਕੀ ਨਹੀਂ ਹੈ ਐ ਸੁਣਨਾ ਤੇ ਮੈਂ ਤੁਹਾਨੂੰ ਦੱਸ ਸਕਦਾ ਉਥੇ ਕੀ ਹੈ ਇਹ ਜ਼ਬਾਨ ਨਹੀਂ ਬਿਆਨ ਕਰ ਸਕੇ उथे की है इन अखा दे राही भी मैं इशारा नहीं कर सकता उथे की है अकत मैं नहीं कह सकता हां जो नहीं है वो मेरी कथनी च वो मेरी जबान बयान कर सकती जो नहीं है वो मेरी अखा ने देख है मेरी रचना बयान कर सकती है ਤੋ ਸਾਰਿਆਂ ਨੇ ਕਿਹਾ ਚਲੋ ਦੱਸ ਉੱਥੇ ਕੀ ਕੀ ਨਹੀਂ ਹੈ ਤੋ ਧਿਆਨ ਨਾਲ ਸੁਣਨਾ ਕਹੇ 파ਵਸ ਅਸਿੰਦਰ ਧੂਪ ਨਹੀਂ ਚਈਆ ਕ ਉਤਪਤ ਪਰਲੋ ਨਾਹੀ ਜੀਵਨ ਮਿਰਤਨਾ ਦੁਖ ਸੁਖ ਬਿਆਪੇ ਸੁੰਨ ਸਮਾਤ ਦੋ ਤੇ ਨਹੀਂ ਉੱਥੇ ਵਰਖਾ ਦਾ ਰਾਜਾ ਇੰਦਰ ਨਹੀਂ ਹੈ ਇੰਦਰ ਦੀ ਉੱਥੇ ਪਹੁੰਚ ਕੋਈ ਨਹੀਂ ਜਿਹੜਾ ਤੁਸੀਂ ਇੰਦਰਪੁਰੀ ਚ ਜਾਣਾ ਹੈ ਉਥੇ ਇੰਦਰ ਨਹੀਂ ਪਹੁੰਚੇਗਾ ਉਥੇ ਇੰਦਰ ਦੀ ਪਹੁੰਚ ਨਹੀਂ ਹੈ ਉਥੇ ਵਰਕਾ ਦਾ ਰਾਜਾ ਇੰਦਰ ਨਹੀਂ ਹੈ ਸਿੰਧ ਖੀਰ ਸਾਗਰ ਦੇ ਚ ਰਹਿਣ ਵਾਲਾ ਉਥੇ ਵਿਸ਼ਨੋ ਵੀ ਨਹੀਂ ਹੈ ਕੋਈ ਨਹੀਂ ਪਹੁੰਚ ਵੀ ਨਹੀਂ ਹੈ ਇਹ ਮੱਤੇ ਕਬੀਰ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦਾ ਬ੍ਰਹਮ ਬੇਸ਼ਨ ਮਹਾਦੇਵ ਤ੍ਰੈ ਗੁਣ ਰੋਗੀ ਵਿਚ ਹਉ ਮੈਂ ਕਾਰ ਕਮਾਈ ਜਿਨ ਕੀਏ ਤਿਸੇ ਨ ਚੇਤੇ ਬਪੜੇ ਅਰ ਗੁਰਮੁਖ ਸੋ ਜੀ ਪਾਈ ਇਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿ ਸਕਦੇ ਪੂਜਾ ਤੇ ਵਿਆਪਕ ਰੂਪ ਵਿੱਚ ਇਹੀ ਹੈ ਨਾ